ਇੱਥੇ ਚਾਹ ਦਾ ਲੰਗਰ ਚੱਲਦਾ ਜੀ, ਬਾਕੀ ਬ੍ਰੈਡ ਆਏ, ਬ੍ਰੈਡ ਚਲਾ ਦੀ ਜੀ, ਜੋ ਵੀ ਆਏ ਸਾਡੇ ਕੋਲ ਸੰਗਤ, ਠੰਡਾ ਜਲ ਵੀ ਚੱਲੇਗਾ ਹੁਣੇ, ਸਭ ਕੁਝ ਚੱਲੇਗਾ ਉਹਦੇ ਨਾਲ।
ਸਾਡੀ ਨਾ ਸ਼ਹੀਦਾਂ ਸਾਹਿਬ ਦੇ ਅੰਦਰ ਰਾਤ ਨੂੰ 9:30 ਤੋਂ 10:30 ਵਜੇ ਤੱਕ ਜੋੜਿਆਂ ਦੀ ਸੇਵਾ ਹੁੰਦੀ ਆ। ਕਿਰਪਾ ਹੁੰਦੀ ਆ, ਕੋਈ ਸੰਗਤ ਹੁੰਦੀ ਆ, ਚੰਡੀਗੜ੍ਹ ਤੋਂ, ਬਠਿੰਡੇ ਤੋਂ, ਰਾਜਸਥਾਨ ਤੋਂ, ਹੋਰ ਵੱਖਰੇ ਵੱਖਰੇ ਸ਼ਹਿਰਾਂ ਤੋਂ, ਬਾਹਰਲੀ ਕੰਟਰੀਆਂ ਤੋਂ ਵੀ ਸੰਗਤ ਹੁੰਦੀ ਆ।
60 ਵੀ ਆ ਜਾਂਦਾ, 70 ਵੀ ਆ ਜਾਂਦਾ ਵਾ।
ਮਤਲਬ 60 ਤੋਂ 70 ਕੁਇੰਟਲ ਦੇ ਕਰੀਬ ਜਿਹੜਾ ਦੁੱਧ ਇੱਥੇ ਸੇਵਾ ਦੇ ਵਿੱਚ ਲੱਗ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਅੱਜ ਜਿੱਥੇ ਕਿ ਚੁਪਹਿਰਾ ਸਾਹਿਬ ਕੱਟਣ ਲਈ ਲੱਖਾਂ ਦੀ ਤਾਦਾਦ ਤੇ ਸੰਗਤ ਜੋ ਗੁਰੂ ਘਰ ਦੇ ਵਿੱਚ ਪਹੁੰਚਦੀ ਆ, ਤਾਂ ਉੱਥੇ ਹੀ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਜੋ ਆ ਗੁਰਸਿੱਖ ਸੰਗਤਾਂ ਵੱਲੋਂ ਕੀਤੀ ਜਾਂਦੀ ਆ। ਤਾਂ ਅੱਜ ਅਸੀਂ ਜਿਹੜੀ ਸੇਵਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇੱਥੇ ਜੋ ਆ ਚਾਹ ਦਾ ਲੰਗਰ, ਚਾਹ ਦੇ ਨਾਲ ਦੁੱਧ ਸੋਡੇ ਦਾ ਲੰਗਰ, ਤਾਂ ਵੱਖ-ਵੱਖ ਤਰ੍ਹਾਂ ਦੇ ਲੰਗਰ ਜੋ ਇਹਨਾਂ ਗੁਰਸਿੱਖ ਵੀਰਾਂ ਵੱਲੋਂ ਲਗਾਏ ਜਾਂਦੇ ਨੇ। ਹਾਲਾਂਕਿ ਜੇਕਰ ਗੱਲ ਕਰ ਲਈਏ ਤਾਂ ਹੈਗੇ ਤਾਂ ਕੀਰਤਨੀਏ ਸਿੰਘ ਨੇ, ਪਰ ਅੱਜ ਦੇ ਦਿਨ ਖਾਸ ਤੌਰ ਦੇ ਉੱਤੇ ਇਹ ਸੇਵਾ ਕਰਨ ਵਾਸਤੇ ਜੋ ਇੱਥੇ ਇਕੱਠੇ ਹੁੰਦੇ ਨੇ, ਸਾਡੇ ਨਾਲ ਮੌਜੂਦ ਵੀ ਹੈਗੇ ਨੇ, ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਤਾਂ ਲੱਖਾਂ ਦੀ ਤਾਦਾਦ ਤੇ ਜਿੱਦਾਂ ਕਿ ਸੰਗਤ ਗੁਰਦੁਆਰਾ ਸ਼ਹੀਦਗੰਜ ਸਾਹਿਬ ਪਹੁੰਚਦੀ ਆ, ਤਾਂ ਤੁਸੀਂ ਕੀਰਤਨੀਏ ਸਿੰਘ ਹੋ ਕੇ ਅੱਜ ਦੇ ਦਿਨ ਕਿਹੜੀ ਕਿਹੜੀ ਸੇਵਾ ਇੱਥੇ ਜੋ ਨਿਭਾਉਂਦੇ ਹੋ?
ਬਾਬਾ ਜੀ, ਇੱਥੇ ਚਾਹ ਦਾ ਲੰਗਰ ਚੱਲਦਾ ਜੀ, ਬਾਕੀ ਬ੍ਰੈਡ ਆਏ, ਬ੍ਰੈਡ ਚਲਾ ਦੀ ਜੀ, ਜੋ ਵੀ ਆਏ ਸਾਡੇ ਕੋਲ ਸੰਗਤ, ਠੰਡਾ ਜਲ ਵੀ ਚੱਲੇਗਾ ਹੁਣੇ, ਸਭ ਕੁਝ ਚੱਲੇਗਾ ਉਹਦੇ ਨਾਲ।
ਵਾਹਿਗੁਰੂ ਜੀ, ਏਦਾਂ ਤੁਸੀਂ ਕੀ ਕੀਰਤਨ ਵਗੈਰਾ ਕਰਦੇ ਹੋ, ਕੀਰਤਨੀਏ ਸਿੰਘ?
ਹਾਂਜੀ ਬਾਬਾ ਜੀ, ਕੀਰਤਨ ਤੇ।
ਇਹ ਅਸੀਂ ਬੁੱਧਵਾਰ ਤੇ ਸ਼ਨੀਵਾਰ ਕੀਰਤਨ ਲੋਕਾਂ ਦੇ ਘਰਾਂ 'ਚ ਕਰੀਦਾ। ਇਹ ਬੁੱਧਵਾਰ ਤੇ ਸ਼ਨੀਵਾਰ ਕੀਰਤਨ ਕਰੀਦਾ ਹੈ। ਤੇ ਹੋਰ ਵੀ ਆਪਣੇ ਜਿਸ ਤਰ੍ਹਾਂ ਪਿੱਛੇ ਜੇ ਪਾਣੀ ਆਇਆ ਸੀ, ਪਾਣੀ ਦੇ ਵਿੱਚ ਆਪਾਂ ਸੇਵਾ ਲਾਈ, ਮਤਲਬ ਕਿ ਲੋਕਾਂ ਨੂੰ ਰਸਦ ਪਹੁੰਚਾਈ। ਘੱਟੋ ਘੱਟ ਆਪਣੇ 20 20 25 ਟਰੱਕ ਰੋਜ਼ ਜਾਂਦੇ ਸੀ ਰਸਦ ਵਾਸਤੇ। ਇਹ ਸੁਸਾਇਟੀ ਬਣੀ ਆ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸੇਵਕ ਜਥਾ ਨਿਸ਼ਕਾਮ ਕੀਰਤਨ ਚਾਟੀਵਿੰਡ ਚੌਂਕ ਸੇਵਕ ਜਥਾ ਜੋੜੇ ਘਰ ਵੱਲੋਂ। ਤੇ ਰੋਜ਼ ਸਾਡੀ ਨਾ ਸ਼ਹੀਦਾਂ ਸਾਹਿਬ ਦੇ ਅੰਦਰ ਰਾਤ ਨੂੰ 9:30 ਤੋਂ 10:30 ਵਜੇ ਤੱਕ ਜੋੜਿਆਂ ਦੀ ਸੇਵਾ ਹੁੰਦੀ ਆ। ਇਹਦੇ ਬਾਬਾ ਜੀ ਸੇਵਾ ਲੈ ਰਹੇ ਨੇ, ਅਸੀਂ ਤੇ ਉਹਨਾਂ ਦੇ ਦਾਸ ਆ। ਇਹਦੇ ਜੇ ਮੁੱਖ ਸੇਵਾਦਾਰ ਹੀਰੇ ਭਾਜੀ ਆ, ਬਿੱਟੂ ਭਾਜੀ, ਰਾਜੂ ਭਾਜੀ ਆ, ਗਿੰਦੀ ਭਾਜੀ ਆ, ਇਹ ਸਾਡੇ ਸੇਵਾਦਾਰ, ਮੁੱਖ ਸੇਵਾਦਾਰ ਇਹ ਹੈਗੇ ਆ ਹੈਗੇ।
ਮਨ ਨੂੰ ਸ਼ਾਂਤੀ ਮਿਲਦੀ, ਕਿਉਂਕਿ ਅੱਜ ਦੇ ਦਿਨ ਜਿੱਥੇ ਕਿ ਦੂਰ ਦਰਾਜੇ ਤੋਂ ਸੰਗਤ ਇੱਥੇ ਪਹੁੰਚਦੀ ਆ, ਤਾਂ ਤੁਸੀਂ ਇੱਥੇ ਹੋ ਕੇ ਕਿੰਨਾ ਕੁ ਵਧੀਆ ਲੱਗਦਾ ਕਿ ਗੁਰੂ ਘਰ ਪਹੁੰਚ ਕੇ ਜੋ ਸੇਵਾ ਕਰਦੇ?
ਹਾਂਜੀ, ਬਹੁਤ ਵਧੀਆ ਲੱਗਦਾ। ਬਾਬਾ ਜੀ ਦੀ ਬਹੁਤ ਕਿਰਪਾ ਹੁੰਦੀ ਆ। ਕੋਈ ਸੰਗਤ ਹੁੰਦੀ ਆ ਚੰਡੀਗੜ੍ਹ ਤੋਂ, ਬਠਿੰਡੇ ਤੋਂ, ਰਾਜਸਥਾਨ ਤੋਂ, ਹੋਰ ਵੱਖਰੇ ਵੱਖਰੇ ਸ਼ਹਿਰਾਂ ਤੋਂ, ਬਾਹਰਲੀ ਕੰਟਰੀਆਂ ਤੋਂ ਵੀ ਸੰਗਤ ਹੁੰਦੀ ਆ। ਉਹ ਆਪ ਆਣ ਕੇ ਦੱਸਦੀ ਆ ਕਿ ਸਾਨੂੰ ਆਹ ਪ੍ਰੋਬਲਮ ਹੀ, ਬਾਬਾ ਜੀ ਨੇ ਪੰਜ ਚੁਪਹਿਰੇ ਗਈ, ਪੰਜਾਂ ਵਿੱਚੋਂ ਤਿੰਨ ਚੁਪਹਿਰੇ ਕੀਤੇ, ਬਾਬਾ ਜੀ ਦੀ ਫੁੱਲ ਕਿਰਪਾ ਹੋ ਗਈ ਆ, ਬਿਲਕੁਲ ਸਹੀ ਹੋ ਗਿਆ। ਉਹ ਸੰਗਤ ਬਾਬਾ ਜੀ ਕਿਰਪਾ ਨਾਲ ਸੰਗਤ ਬਹੁਤ ਜ਼ਿਆਦਾ ਵਧੀ ਜਾਂਦੀ ਆ। ਤੇ ਅਸੀਂ ਇਹੋ ਅਰਦਾਸ ਕਰਦੇ ਆ, ਬਾਬਾ ਜੀ ਜਿਨ੍ਹਾਂ ਨੂੰ ਕੋਈ ਦੁੱਖ ਤਕਲੀਫਾਂ ਹੈ, ਕੋਈ ਹੋਰ ਪ੍ਰੋਬਲਮ ਆ, ਇਹ ਤਾਂ ਤੁਹਾਡੇ ਘਰ ਆਣ ਕੇ ਮਤਲਬ ਕਿ ਐਤਵਾਰ ਚੁਪਹਿਰਾ ਦੇਣ ਤੇ ਆਪਣੀ ਆਪਣੀਆਂ ਜਿਹੜੀਆਂ ਉਹਨਾਂ ਦੇ ਦੁੱਖ ਆ ਉਹ ਸਹੀ ਕਰਨ।
ਜੀ ਵਾਹਿਗੁਰੂ ਜੀ, ਕਿੰਨੇ ਕੁਇੰਟਲ ਜਿਹੜਾ ਦੁੱਧ ਅੱਜ ਦੇ ਦਿਨ ਤੁਸੀਂ ਇੱਥੇ ਸੇਵਾ ਦੇ ਵਿੱਚ ਵਰਤਦੇ?
ਬਾਬਾ ਜੀ, ਜਿੰਨਾ ਆ ਜੇ ਲਾਈ ਜਾਈਦਾ ਵਾ।
ਫਿਰ ਵੀ ਇੱਕ ਐਸਟੀਮੇਟ ਹੁੰਦਾ ਕਿ ਇੰਨੇ ਕੁਇੰਟਲ ਦੁੱਧ ਆਇਆ ਤਾਂ ਇੰਨਾ ਲੱਗ ਗਿਆ।
ਬਾਬਾ ਜੀ, 60 ਵੀ ਆ ਜਾਂਦਾ, 70 ਵੀ ਆ ਜਾਂਦਾ ਵਾ।
ਮਤਲਬ 60 ਤੋਂ 70 ਕੁਇੰਟਲ ਦੇ ਕਰੀਬ ਜਿਹੜਾ ਦੁੱਧ ਇੱਥੇ ਸੇਵਾ ਦੇ ਵਿੱਚ ਲੱਗ।
ਹਾਂਜੀ।
ਤਾਂ ਕਿੱਥੋਂ ਕਿੱਥੋਂ ਵੀਰ ਤੁਹਾਡੇ ਨਾਲ ਇੱਥੇ ਪਹੁੰਚ ਕੇ ਜਿਹੜੀ ਸੇਵਾ ਨਿਭਾਉਂਦੇ?
ਬਾਬਾ ਜੀ, ਇਹ ਕੋਈ ਗੁਰਦਾਸਪੁਰ ਤੋਂ ਆ ਰਿਹਾ, ਕੋਈ ਫਿਰੋਜ਼ਪੁਰ ਤੋਂ ਆ ਰਹੇ ਭਾਜੀ, ਮਤਲਬ ਕਿ ਇਹ ਤੋਂ ਅਲੱਗ ਅਲੱਗ ਇਲਾਕਿਆਂ 'ਚੋਂ ਆ ਰਹੇ ਆ ਸਾਰੇ।
ਜੀ।
ਹਾਂਜੀ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਵੇਖ ਸਕਦੇ ਹੋ ਕਿ 60 ਤੋਂ 70 ਕੁਇੰਟਲ ਦੇ ਕਰੀਬ ਜਿਹੜਾ ਦੁੱਧ ਦੀ ਜਿਹੜੀ ਇੱਥੇ ਸੇਵਾ ਖਾਸ ਤੌਰ ਦੇ ਉੱਤੇ ਕੀਤੀ ਜਾਂਦੀ ਆ। ਤਾਂ ਇਹ ਤਸਵੀਰਾਂ, ਖਾਸ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਬਾਹਰੋਂ। ਤਾਂ ਕੀਰਤਨੀਏ ਸਿੰਘ ਖਾਸ ਤੌਰ ਦੇ ਉੱਤੇ ਅੱਜ ਦੇ ਦਿਨ, ਜਿੱਥੇ ਕਿ ਅਕਸਰ ਤੁਸੀਂ ਵੇਖਦੇ ਹੋ ਕਿ ਜਿਹੜੇ ਗੁਰਸਿੱਖ ਵੀਰ ਜੋ ਕੀਰਤਨ ਕਰਦੇ ਨੇ, ਅਕਸਰ ਗੁਰੂ ਘਰਾਂ ਦੇ ਵਿੱਚ ਵੇਖਦੇ ਨੇ, ਪਰ ਉੱਥੇ ਹੀ ਅੱਜ ਤੁਸੀਂ ਵੇਖ ਸਕਦੇ ਹੋ ਕਿ ਇੱਕ ਇਹ ਵੀ ਰੂਪ ਕੀਰਤਨੀਏ ਸਿੰਘਾਂ ਦਾ ਇੱਕ ਇਹ ਵੀ ਰੂਪ ਹੈਗਾ ਹੈ ਕਿ ਜਿਹੜੀ ਸੇਵਾ ਗੁਰੂ ਘਰ ਦੇ ਬਾਹਰ ਸੰਗਤ ਦੀ ਸੇਵਾ ਕਰ ਰਹੇ ਨੇ। ਤਾਂ ਖਾਸ ਤੌਰ ਦੇ ਉੱਤੇ ਇੱਥੇ ਪਹੁੰਚ ਕੇ ਜੋ ਚਾਹ ਦੀ ਸੇਵਾ, ਉਸ ਦੇ ਨਾਲ ਨਾਲ ਜਿਹੜੀ ਆ ਠੰਡੇ ਦੁੱਧ ਦੀ ਵੀ ਸੇਵਾ ਜਿਹੜੀ ਇੱਥੇ ਕੀਤੀ ਜਾਂਦੀ ਹੈ ਇਹਨਾਂ ਵੱਲੋਂ। ਤਾਂ 60 ਤੋਂ 70 ਕੁਇੰਟਲ ਦੇ ਕਰੀਬ ਜਿਹੜਾ ਦੁੱਧ ਇੱਥੇ ਸੰਗਤ ਦੇ ਵਿੱਚ ਵਰਤਾਇਆ ਜਾਂਦਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੇ ਸੁਨਕ, Jagbani TV, ਸ਼੍ਰੀ ਅੰਮ੍ਰਿਤਸਰ ਸਾਹਿਬ।